ਅੱਜ ਦੀ ਸ਼ਾਰਟ ਵੀਡੀਓ ਵਿੱਚ ਇੱਕ ਤਾਜੀ ਸੂਈ ਵੈੜ ਦਿਖਾਉਣੇ ਆ ਬਾਈ। ਚੋਣ ਚਵਾ ਦੇਖੋ, ਬੜਾ ਚੰਗਾ ਬਾਈ ਦਵਿੰਦਰ, ਹਨਾ?
ਬਾਹਲਾ ਬਾਈ ਬਾਹਲਾ ਬਾਹਲਾ ਜ਼ਿਆਦਾ ਚੰਗਾ, ਮੋਟੀ ਮੋਟੀ ਧਾਰ ਆ।
ਮੋਟੀ ਮੋਟੀ ਚਵਾਈ ਆ, ਲਿਬੜਨ ਵਾਲੀ ਚਵਾਈ ਆ। ਅੱਜ ਕਿੰਨਵਾਂ ਦਿਨ ਆ ਬਾਈ ਦਵਿੰਦਰ ਸੂਈ ਨੂੰ?
ਅੱਜ ਵੀਰੇ 8ਵਾਂ 9ਵਾਂ ਦਿਨ ਆ ਇਹਨੂੰ ਸੂਈ।
8 ਤੋਂ 9 ਦਿਨ ਹੋ ਗਏ ਬਾਈ ਸੂਈ ਨੂੰ।
ਹਾਂਜੀ ਬਾਈ, ਬੱਚਾ ਵੀਰੇ।
ਬੱਚਾ ਆ ਗਿਆ ਮਗਰ ਬੱਸਾ। ਤੇ ਮੁੱਲ ਇਹਦਾ ਵੀਰ ਨੇ ਜਿਹੜਾ ਰੱਖਿਆ ਬਾਈ ਲੈਣ ਦੇਣੀ
ਬਸ ਲੈਣ ਦੇਣੀ ਆ ਬਾਈ, 52,000 ਦੀ ਦੇ ਦਾਂਗੇ ਅੱਜ ਆਪਾਂ।
52,000 ਰੁਪਏ ਦੀ ਬਾਈ ਕਹਿੰਦਾ ਬਸ ਦੇ ਦਿਆਂਗੇ, ਨਾ ਆਪਾਂ ਬਾਹਲਾ ਮੁੱਲ ਕਰੀਏ ਤੇ ਨਾ ਅੱਗੇ ਕਦੇ ਕਰਿਆ।
ਹਾਂਜੀ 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 ਬਾਈ।
ਬਾਕੀ ਠੰਡੀ ਠੰਡੀ ਬਾਈ ਦੇਖ ਹੀ ਸਕਦੇ ਹੋ, ਕਿਉਂਕਿ ਬਿਨਾਂ ਨਿਆਣੇ ਤੋਂ ਬਹਿ ਗਿਆ ਬਾਈ, ਕੋਈ ਦਿੱਕਤ ਹੀ ਨਹੀਂ ਕਰਮ ਵਾਲੀ ਦੀ ਸਾਈ।
ਬਾਈ ਚਾਹੇ ਬਿਨਾਂ ਨਿਆਣੇ ਤੋਂ ਬਹਿ ਜਾਓ, ਵੈਸੇ ਨਿਆਣਾ ਵੀ ਪਵਾਉਂਦੀ ਆ। ਹਾਂ, ਚਾਹੇ ਨਿਆਣਾ ਪਾਓ ਚਾਹੇ ਨਾ ਪਾਓ।
ਠੀਕ ਹੈ ਬਾਈ।
ਹਾਂਜੀ ਵੀਰੇ।
ਥਣ ਲੇਵੇ ਦੀ ਇੱਕ ਨੰਬਰ, ਬਹੁਤ ਸੋਹਣਾ ਗੁਲਾਬੀ ਇਹਨੂੰ ਥਣ, ਨਾੜਾਂ ਨੂੜਾਂ ਲੇਵੇ ਤੇ ਇੱਕ ਨੰਬਰ। ਤੇ ਮੁੱਲ 52,000 ਰੁਪਈਆ। ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਨ ਤਾਨ ਜ਼ਰੂਰ ਕਰ ਦਿਆਂਗੇ। ਕਿੰਨਾ ਦੁੱਧ ਜਾਂ ਬੋਲਾ ਕਹਦੀ ਹਾਜ਼ਰ ਆ ਬਾਈ?
ਵੀਰੇ ਇਸ ਵਕਤ 16 ਕਿਲੋ ਦੁੱਧ ਤਿਆਰ ਆ।
ਠੀਕ ਹੈ ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ,
ਫੁੱਲ ਵਜਨ ਵਾਲੀ ਆ, ਫੁੱਲ ਵੱਡੀ ਆ। ਹੁਣ ਇਹਨੂੰ ਭਾਵੇਂ ਜਰਸੀ ਮੰਨ ਲਿਓ ਭਾਵੇਂ ਮੰਨ ਲਿਓ ਐਚਐਫ, ਕਿ ਨਹੀਂ ਬਾਈ?
ਐਚ ਐਫ। ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦਿਓ ਦਵਿੰਦਰ ਬਾਈ।
ਮੋਬਾਈਲ ਨੰਬਰ 76964 60400 ਜੀ।
ਠੀਕ ਹੈ ਵੀਰੇ।
ਹਾਂਜੀ ਵੀਰੇ।